ਨੇ ਪਲਸਰ ਲਾਇਆ ਹੋਇਆ ਤੇ ਇਸ ਤੋਂ ਇਲਾਵਾ ਜਿਹੜਾ ਮਰਜ਼ੀ ਆ ਬੁਲਟ ਮੋਟਰਸਾਈਕਲ ਹੋਵੇ, ਸਪਲੈਂਡਰ, ਇਹਦੇ ਨਾਲ ਤੁਸੀਂ ਇਹ ਟਰੈਕਟਰ ਬਣਾ ਸਕਦੇ ਹੋ। ਕਿਉਂਕਿ ਮੈਂ ਹੁਣ ਇਸ ਟਾਈਮ ਪੂਨੇ ਖੜੇ ਆਪਾਂ ਹਨਾ, ਤੇ ਕਮਾਲ ਦੀ ਚੀਜ਼ ਦਿਖਾਉਣੀ ਆ। ਹਰੇਕ ਏਰੀਏ ਦੀ ਹਰੇਕ ਮਤਲਬ ਰਿਕੁਆਇਰਮੈਂਟ ਰਹਿੰਦੀ ਹੁੰਦੀ ਆ। ਐਂ ਕਹਿ ਲਈ ਵੀ ਯਾਰ ਸ਼ਲਾਘਾਯੋਗ ਹੀ ਹੁੰਦਾ ਹਨਾ, ਮੁੰਡਿਆਂ ਨੇ ਕਰ ਦਿਖਾਇਆ, ਆਹ ਚੀਜ਼ਾਂ ਬਣਾਈਆਂ, ਟਰੈਕਟਰ ਬਣਾਇਆ ਇਹਨੂੰ ਇਹਨੂੰ ਬਾਈਕ ਟਰ ਬਣਾਤਾ ਇਹਨਾਂ ਨੇ, ਮਤਲਬ ਬਾਈਕ ਤੋਂ ਟਰੈਕਟਰ ਬਣਾਤਾ। ਤੇ ਜਿਹੜੀ ਇਹਦੇ ਵਿੱਚ ਫੀਚਰ ਬਣਾਏ ਆ ਬਾਈ ਹਰਿਆਂ ਨੇ, ਉਹ ਵੀ ਸਾਰੇ ਦੱਸਾਂਗੇ, ਕਿਉਂਕਿ ਇਹ ਬਾਈ ਹਰੇ ਤਾਂ ਹੁਣ ਇਹਨਾਂ ਨੂੰ ਸਮਝ ਘੱਟ ਆਉਂਦੀ ਹੈ ਨਾ, ਜਿਵੇਂ ਅਸੀਂ ਸਮਝਿਆ ਸਾਰਾ ਇਹਨਾਂ ਤੋਂ, ਉਹ ਜਿੰਨੀ ਜਿੰਨੀ ਆਪਾਂ ਸਮਝ ਇਹਦੇ ਵਿੱਚ ਵੀ ਲਿਖੀ ਹੋਈ ਆ, ਉਹ ਸਾਰੀ ਤੁਹਾਨੂੰ ਸਮਝਾ ਦਾਂਗੇ ਯਾਰ। ਤੇ ਆਹ ਮੋਟਰਸਾਈਕਲ ਵੈਸੇ ਇਹਨਾਂ ਨੇ ਪਲਸਰ ਲਾਇਆ ਹੋਇਆ ਤੇ ਇਸ ਤੋਂ ਇਲਾਵਾ ਜਿਹੜਾ ਮਰਜ਼ੀ ਆ ਬੁਲਟ ਮੋਟਰਸਾਈਕਲ ਹੋਵੇ, ਸਪਲੈਂਡਰ, ਇਹਦੇ ਨਾਲ ਤੁਸੀਂ ਇਹ ਟਰੈਕਟਰ ਬਣਾ ਸਕਦੇ ਹੋ। ਕਿਉਂਕਿ ਮੈਂ ਹੁਣ ਪਹਿਲਾਂ ਦੱਸ ਦੇਵਾਂ, ਇਹਦੀ ਕੀਮਤ ਵੀ ਦੱਸੂਗਾ ਨਾ, ਹਰੇਕ ਏਰੀਏ ਦੀ ਰਿਕੁਆਇਰਮੈਂਟ ਹੁੰਦੀ ਆ, ਉਸ ਹਿਸਾਬ ਨਾਲ ਟਰੈਕਟਰ ਇਹ ਤਿਆਰ ਕਰਦੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੱਡੇ ਟਰੈਕਟਰ ਚੱਲਦੇ ਆਪਣੇ ਹਨਾ, ਮਿੰਨੀ ਚੱਲਦੇ ਆ ਕਈ, ਤਾਂ ਉਸ ਹਿਸਾਬ ਨਾਲ ਏਰੀਏ ਦੇ ਹਿਸਾਬ ਨਾਲ ਇਹਨਾਂ ਨੇ ਇਹ ਟਰੈਕਟਰ ਬਣਾਇਆ। ਤਕਨੀਕ ਵਧੀਆ ਹੈਗੀ ਲੱਗੀ ਮੈਨੂੰ ਤਾਂ। ਤੇ ਆਜੋ ਪਹਿਲਾਂ ਇੱਥੋਂ ਸਟਾਰਟਿੰਗ ਕਰਦੇ ਹਾਂ। ਬਾਈਕਟਰ, ਆਸ਼ਾ ਬਾਈਕਟਰ ਹਨਾ, ਔਰੰਗਾਬਾਦ ਮਹਾਰਾਸ਼ਟਰ 'ਚ ਹੀ ਬਣਦੇ ਆ। ਤੇ ਇਹਨੂੰ ਆਪਾਂ ਫੋਰ ਬਾਏ ਫੋਰ ਕਰ ਵੀ ਸਕਦੇ ਹਾਂ, ਠੀਕ ਆ। ਤੇ ਪਿੱਛੇ ਵਗੈਰਾ ਇਹਦੇ ਟਰਾਲੀ ਪਾਉਣ ਵਾਸਤੇ ਜਗ੍ਹਾ ਬਣਾਤੀ ਆ, ਜਿਵੇਂ ਇਹਨਾਂ ਨੇ ਦੱਸਿਆ ਹੋਇਆ ਨਾ, ਲਾਈਟਾਂ ਵਗੈਰਾ ਲਾ ਕੇ ਆ ਤੁਸੀਂ ਦੇਖ ਲਓ ਸਾਰਾ, ਫਿਰ ਮੈਂ ਤੁਹਾਨੂੰ ਸਮਝਾ ਦਾਂਗਾ। ਤੇ ਆ ਇਹਦਾ ਜਿਹੜਾ ਮੇਨ ਗੇਅਰ ਆ, ਤੇ ਜਿਹੜਾ ਮੋਟਰਸਾਈਕਲ ਉੱਪਰ ਖੜਾਇਆ ਇਹਨਾਂ ਨੇ, ਕੱਲੀ ਇੱਕ ਬੈਲਟ ਆ ਗਈ ਉਹ 'ਤੇ ਖੜਾ ਹੈਗਾ ਹਨਾ। ਤਾਂ ਇਹਨੂੰ ਜੇ ਆਪਾਂ ਲਾਉਣਾ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਲਾ ਸਕਦੇ ਹਾਂ। ਮੈਂ ਵੀਡੀਓ ਕਲਿੱਪ ਐਡ ਕਰਦਾ, ਜਿਵੇਂ ਆਪਾਂ ਇਹਨੂੰ ਥੱਲੇ ਖੋਲ੍ਹ ਕੇ ਤਾਂ ਮੋਟਰਸਾਈਕਲ ਆਪਾਂ ਲਾ ਸਕਦੇ ਹਾਂ। ਕੋਈ ਵੀ ਮੋਟਰਸਾਈਕਲ ਚੜਾਉਣਾ, ਪੱਕਾ ਫਿਕਸ ਨਹੀਂ ਕੀਤਾ ਹੋਇਆ। ਤਾਂ ਜੇ ਇਹਨੂੰ ਇੱਕ ਫੋਰ ਬਾਈ ਫੋਰ ਕਰਨਾ ਤਾਂ ਉਹ ਵੀ ਕਰ ਸਕਦੇ ਹਾਂ। ਪੀਟੀਓ ਸ਼ਾਫਟ ਦੇ ਦਿੱਤੀ ਇਹਨਾਂ ਨੇ ਤੇ ਸਾਰਾ ਉਵੇਂ ਹੀ ਚੱਲੂਗਾ। ਤੇ ਜਿਵੇਂ ਪਲਸਰ ਦੀ ਗੱਲ ਕਰਦੇ ਸੀ, ਇੱਕ ਲੀਟਰ ਨਾਲ ਮਤਲਬ ਵੀਹ ਕੁ ਕਿਲੋਮੀਟਰ ਚੱਕ ਚੱਲ ਜਾਂਦਾ ਗਾ। ਤੇ ਕੀਮਤ ਦੀ ਮੈਂ ਗੱਲ ਕਰਦਾ, ਕੀਮਤ ਬਾਈ ਹੋਰਾਂ ਨੇ ਦੱਸੀ ਸੀ, ਕੀਮਤ ਇਹਦੀ ਰੱਖੀ ਆ ਢਾਈ ਲੱਖ ਰੁਪਈਆ, ਮਤਲਬ ਇੰਨਾ ਕੁ ਖਰਚਾ ਆ ਜਾਂਦਾ ਬਿਨਾਂ ਮੋਟਰਸਾਈਕਲ ਤੋਂ। ਤੇ ਮੋਟਰਸਾਈਕਲ ਦੇ ਮੰਨ ਕੇ ਚੱਲ ਇੱਕ ਜਗ੍ਹਾ ਖੜਾ ਜ਼ੋਰ ਲੱਗਦਾ, ਦੋਨੋਂ ਸਾਈਡ ਇਹਨਾਂ ਨੇ ਪੱਖੇ ਦਿੱਤੇ ਹੋਏ ਆ, ਆਹ ਦੇਖੋ। ਤੇ ਸਾਹਮਣੇ ਇੱਕ ਜਿਹੜਾ ਸਾਨੂੰ ਲੀਵਰ ਦਿਸ ਰਿਹਾ, ਜੇ ਇਹਨੂੰ ਪ੍ਰੈਸ ਕਰਦੇ ਆ ਤਾਂ ਮਤਲਬ ਇਹ ਰਿਵਰਸ ਹੋ ਜਾਊਗਾ। ਤੇ ਇੱਧਰ ਇਹਦੀਆਂ ਪਹਿਲਾ, ਦੂਜੀ ਤੇ ਤੀਜੀ ਸਪੀਡ ਆ, ਆ ਇੱਧਰਲੀ ਸਾਈਡ ਦੇਖ ਸਕਦੇ ਹੋ। ਤੇ ਬਾਕੀ ਇਹਦਾ ਸਵਿਚ ਵਗੈਰਾ ਦਿੱਤਾ ਹੋਇਆ ਹੈਗਾ, ਜਿਵੇਂ ਆਪਾਂ ਰੇਹ ਵਗੈਰਾ ਲੈ ਕੇ ਜਾਣੀ ਆ ਕਹਿੰਦਾ, ਤੇ ਜਾਂ ਆਪਾਂ ਟਰਾਲੀ ਵਗੈਰਾ ਪਾਉਣੀ ਆ। ਤੇ ਇਹਦੇ ਜਿਵੇਂ ਤੁਹਾਨੂੰ ਦਿਖਾਈ ਸੀ ਮੈਂ ਪਿੱਛੇ ਪੀਟੀਓ। अच्छा, इसका पीटीओ नीचे जो काम करता है कैसे, कौन सा गियर है उसका?
पीटीओ डायरेक्ट अपने इसके ऊपर ही ऑपरेट होता है, कंटिन्यू अपने टायर की वर्किंग पे राइट ही चलेगा।
हाँ हाँ, डायरेक्ट ही चलेगा वो। हाँ हम्म फ्रंट में तो उसको फोर बाई फोर का भी कर सकते हैं ना, ऑप्शन है।
एक इधर पीटीओ रहेगा और एक फ्रंट में रहेगा। फोर बाई फोर, हाँ ऑप्शन है उसमें।
हाँ कर सकते हैं। मतलब ये कितने एचपी का जोर लगाएगा? बाइक के सिर पे होता है ना, बाइक पे, मतलब बाइक पर
बाइक के ऊपर मिनिमम ये पंद्रह से अठारह एचपी का टॉर्क निकालेगा, पंद्रह से अठारह एचपी का टॉर्क।
पंद्रह से, मतलब पंद्रह तो अठारह एचपी ਦੀ मतलब टॉर्क निकालूगा है ना।
जी जी हाँ
आ गियर बन गया। तो बहुत ही यार कमाल का लगा आपका ये अच्छा प्रोडक्ट है, ठीक है।
जी जी
अच्छा, और ये मोटरसाइकिल है जो आपका बस इस बेल्ट से ही है?
बेल्ट से ही है, उसको और को, कोई अटैचमेंट लगाने की ज़रूरत नहीं है।
हाँ, इजी नीचे भी निकाल सकते हैं ना।
नीचे भी आराम से बेल्ट आप हिंजेस खोल दो, हिंजेस आराम से खुल जाएगा, एक मिनट में हिंज खुल जाएगा, दो मिनट में गाड़ी नीचे आ जाएगी।
हाँ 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 हाँ, नीचे आ जाएगा, ठीक है।
नीचे आ जाएगी।
इसको हाँ हाँ खोल के दिखाना है ना, ਲੈ मतलब ਖੋਲ ਕੇ ਦਿਖਾਈਏ ਤੁਹਾਨੂੰ।
खोल के बताओ तो ये ये लॉक
ਅਸੀਂ ਇਹ ਚੀਜ਼ਾਂ ਤਾਂ ਦੇਖਣ ਆਉਂਦੇ ਕਿਉਂਕਿ ਵੱਖਰੀ ਵੱਖਰੀ ਚੀਜ਼ ਹੁੰਦੀ ਆ। ਆਹ ਦੇਖੋ, ਜੇ ਮੋਟਰਸਾਈਕਲ ਲਾਉਣਾ ਤਾਂ ਆਹ ਚੱਕੋ ਜੀ, ਇੱਥੋਂ ਤੁਸੀਂ ਮਤਲਬ ਵੀ ਉਹਦੀ ਬੈਲਟ ਲਾਉਣੀ ਹੈ ਤੇ ਆਪਦਾ ਆਰਾਮ ਨਾਲ ਮੋਟਰਸਾਈਕਲ ਥੱਲੇ ਤੇ ਉੱਪਰ ਇਹ ਕਰ ਸਕਦੇ ਹੋ ਹਨਾ। ਤੇ ਬਹੁਤ ਬੜੀਆ, ਠੀਕ ਹੈ ਸਰ, thank you. ਤੇ ਬਾਕੀ ਇੱਧਰ ਵੀ ਖੜਾਈ ਖੜਾ ਬਾਈ ਪ੍ਰੋਡਕਟ, ਲਾਈਟਾਂ ਵਗੈਰਾ ਦੇ ਰੱਖੀਆਂ ਸਾਹਮਣੇ ਐਲ ਈ ਡੀ ਵੈਕਟਰ ਐਗਰੋ। ਤੇ ਇੱਧਰ ਵੀ ਆ, ਸੇਮ ਹੀ ਆ। ਇੱਧਰ ਵੀ ਪਲਸਰ ਮੋਟਰਸਾਈਕਲ ਉਵੇਂ ਹੀ ਲਾਇਆ ਹੋਇਆ, ਨਾ ਕੋਈ ਇੱਦਾਂ ਨਾ ਕੋਈ ਚੈਨ ਪਾਈ ਵੀ ਆ, ਬਸ ਆਹ ਟਾਇਰ ਨਹੀਂ ਘੁਮਾਉਣਾ ਥੱਲੇ ਉਹਨੂੰ, ਜਿਹੜਾ ਇਹਦਾ ਗੇਅਰ ਆ। ਸੋ ਦੱਸਿਓ ਬਈ ਹਨਾ ਕਿਵੇਂ ਲੱਗਿਆ ਤੁਹਾਨੂੰ ਇਹ ਚੀਜ਼ ਕਮੈਂਟ ਕਰਕੇ।